ਸ਼ਬਦਾਂ ਦੀ ਤਾਕਤ The Aone Media channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ਸ਼ਨ। ਕਹਿੰਦੇ ਨੇ ਕਿ ਇਨਸਾਨ ਨੂੰ ਮਰਨ ਤੋਂ ਬਾਅਦ ਹੀ ਨਰਕ ਭੋਗਣਾ ਪੈਂਦਾ ਹੈ, ਪਰ ਨਹੀਂ, ਇਸ ਦੁਨੀਆ ਤੇ ਅਜਿਹੇ ਵੀ ਕੁਝ ਇਨਸਾਨ ਨੇ ਜੋ ਕਿ ਜਿਉਂਦੇ ਜੀ ਨਰਕ ਭੋਗ ਰਹੇ ਨੇ। ਗੱਲ ਕਰਦੇ ਹਾਂ ਤਰਨ ਤਾਰਨ ਦੀ। ਤਰਨ ਤਾਰਨ ਦੇ ਅਧੀਨ ਪੈਂਦੇ ਪਿੰਡ ਦਿਆਲ ਰਾਜਪੂਤ ਤੋਂ ਇੱਕ ਅਜਿਹਾ ਗਰੀਬ ਪਰਿਵਾਰ ਸਾਹਮਣੇ ਆਇਆ ਹੈ, ਜਿਸ ਦੀ ਕੀ ਹਾਲਤ ਵੇਖ ਕੇ ਰੂਹ ਤੱਕ ਕੰਬ ਜਾਂਦੀ ਹੈ, ਕਿਉਂਕਿ ਇਸ ਪਰਿਵਾਰ ਦਾ ਘਰ ਦਾ ਮੁਖੀਆ ਲੱਤਾਂ ਤੋਂ ਅਪਾਹਿਜ ਹੈ ਅਤੇ ਟਰਾਈਸਾਈਕਲ ਨਾ ਹੋਣ ਕਾਰਨ ਲੱਤਾਂ ਤੋਂ ਰੇਂਗ ਰੇਂਗ ਕੇ ਜਾ ਕੇ ਬੂਟ ਪਾਲਿਸ਼ ਅਤੇ ਜੁੱਤੀਆਂ ਗੱਠਣ ਦਾ ਕੰਮ ਕਰਦਾ ਸੀ, ਜੋ ਕਿ 10, 20 ਅਤੇ 50 ਰੁਪਏ ਕਮਾ ਕੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ ਅਤੇ ਉਸਦੀ ਪਤਨੀ ਅਮਨਦੀਪ ਕੌਰ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਰੋਜੀ ਰੋਟੀ ਕਮਾ ਰਹੀ ਸੀ। ਪਰ ਇੱਕ ਦਿਨ ਰੱਬ ਨੇ ਅਜਿਹਾ ਚੱਕਰ ਚਲਾਇਆ ਕਿ ਅਪਾਹਿਜ ਵਿਅਕਤੀ ਦਾ ਜੁੱਤੀਆਂ ਗੱਠਣ ਦਾ ਕੰਮ ਵੀ ਬੰਦ ਹੋ ਗਿਆ ਅਤੇ ਉਸਦੀ ਪਤਨੀ ਅਮਨਦੀਪ ਕੌਰ, ਜੋ ਕਿ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਚਲਾ ਰਹੀ ਸੀ ਘਰ ਦਾ, ਉਸਦੀ ਵੀ ਅੱਖ ਦੀ ਨਿਗਾਹ ਚਲੀ ਗਈ, ਜਿਸ ਕਾਰਨ ਦੋਵੇਂ ਮੀਆਂ ਬੀਬੀ ਅਤੇ ਉਹਨਾਂ ਦੇ ਬੱਚੇ ਭੁੱਖਮਰੀ ਵੱਲ ਵਧਣ ਲੱਗ ਪਏ ਅਤੇ ਕਿਸੇ ਵੀ ਪਿੰਡ ਵਾਸੀ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਇਸ ਗਰੀਬ ਪਰਿਵਾਰ ਦੀ ਮਦਦ ਨਹੀਂ ਕੀਤੀ। ਜਦੋਂ ਇਸ ਸੰਬੰਧੀ ਘਰ ਦੇ ਮੁਖੀਆ ਨਿਸ਼ਾਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਦੱਸਿਆ, ਆਓ ਜਾਣਦੇ ਹਾਂ ਉਹਨਾਂ ਤੋਂ ਹੀ।
ਕੀ ਨਾਂ ਭਾਈ ਤੁਹਾਡਾ?
ਹਾਂਜੀ, ਨਿਸ਼ਾਨ ਸਿੰਘ ਭਾਜੀ।
ਕੀ ਗੱਲ ਹੋਈ ਤੁਹਾਡੀਆਂ ਲੱਤਾਂ ਨੂੰ?
ਇਹ ਭਾਈ ਨੇ ਉਹਨਾਂ ਦੂਜੇ ਪੋਲੀ ਆਈ ਲੱਤਾਂ ਨੂੰ ਤੇ ਮੈਂ ਇੰਨਾ ਮੈਂ ਉਹ ਤੋਂ ਇਲਾਜ ਕਰਾਉਂਦਾ ਰਿਹਾ, ਮਾਂ ਪਿਓ ਨਹੀਂ ਆ, ਮੈਂ ਆਪਦੀ ਮਿਹਨਤ ਕਰਦਾ ਰਿਹਾ, ਮੋਚੀ ਦਾ ਕੰਮ ਸਿੱਖਦਾ ਰਿਹਾ, ਮੈਂ ਪਿੰਡਾਂ 'ਚ ਗੇੜਾ ਲਾਉਂਦਾ ਰਿਹਾ ਤੇ ਆਪਣਾ ਗੁਜ਼ਾਰਾ ਕਰਦਾ ਰਿਹਾ।
ਡੈਡੀ ਹੈਗੇ ਤੇਰੇ?
ਨਹੀਂ।
ਪੂਰੇ ਹੋ ਗਏ?
ਹਾਂਜੀ।
ਕਿੰਨੇ ਭਰਾ ਤੁਸੀਂ, ਇਕੱਲਾ ਇਕੱਲਾ ਹੀ?
ਕੱਲਾ ਕੱਲਾ, ਚਾਰ ਭੈਣਾਂ ਮੈਂ।
ਅੱਛਾ, ਭੈਣਾਂ ਵਿਆਹੀਆਂ?
ਹਾਂਜੀ, ਤਿੰਨ ਵਿਆਹੀ, ਇੱਕੋ ਵਿਆਹੁਣ ਵਾਲੀ।
ਅੱਛਾ, ਤੇ ਹੁਣ ਕੀ ਗੱਲ, ਕੀ ਪ੍ਰੋਬਲਮ ਕੀ
ਗੱਲ ਕੋਈ ਨਹੀਂ ਭਾਜੀ, ਮੇਰੇ ਘਰੇ ਇੰਨੀ ਮੰਦਾ ਹਾਲ ਹੋਣ ਡਿਆ, ਮੇਰੇ ਘਰ 'ਚ ਕੁਛ ਨਹੀਂ ਹੈਗਾ।
ਕੀ ਨਹੀਂ ਹੈਗਾ, ਦੱਸੋ ਕੀ ਗੱਲ?
ਕੋਈ ਨਾ ਕੋਈ ਸੌਦਾ ਨਾ ਕੋਈ ਭਾਜੀ ਤੇ ਕੱਖ ਨਹੀਂ ਹੈਗਾ ਮੇਰੇ ਘਰ 'ਚ। ਤੇ ਕੰਮ ਮੈਂ ਜੋੜਿਆਂ ਦਾ ਕੰਮ ਕਰਦਾ।
ਕੀ ਕੰਮ ਕੀ ਕਰਦਾ? ਜੋੜਿਆਂ ਦਾ ਕੀ, ਜੁੱਤੀਆਂ ਗੰਢਣ ਦਾ?
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੈਸੇ ਵੱਟ ਲੈਣਾ?
ਮੈਂ ਵੱਧ ਤੋਂ ਵੱਧ 100 ਰੁਪਇਆ ਵੱਟਦਾ ਭਾਜੀ, ਸਵੇਰ ਤੋਂ ਜਾਂਦਾ ਹੀ ਤੇ ਸਾਰਾ ਦਿਨ ਬਹਿ ਖਲੋ ਕੇ ਆ ਜਾਂਦਾ ਹੀ।
ਤੇ ਜਾਂਦਾ ਕਿਵੇਂ?
ਜਾਂਦਾ ਮੈਂ ਇਦਾਂ ਹੀ, ਕਦੀ ਕਿਸੇ ਨਾਲ ਬਹਿ ਕੇ ਚੱਲ ਜਾਣਾ, ਕਦੀ ਕਿਸੇ ਨਾਲ ਬਹਿ ਕੇ ਚੱਲ ਜਾਣਾ। ਤੇ ਕੌਣ ਮੈਨੂੰ ਕੌਣ ਖਾਦਾ, ਰੋਜ਼ ਕੋਈ ਖਾਦਾ ਨਹੀਂ ਤੇ।
ਤੇ ਕਾਤੇ ਹੁਣ ਟਰਾਈਸਾਈਕਲ ਨਹੀਂ ਤੁਹਾਡੇ ਕੋਲ?
ਨਹੀਂ, ਟਰਾਈਸਾਈਕਲ ਹੈ ਨਹੀਂ ਭਾਜੀ।
ਤੇ ਘਰ ਦਾ ਕਿਵੇਂ ਗੁਜ਼ਾਰਾ ਚੱਲਣ ਦਿਆ ਹੁਣ?
ਘਰ ਦਾ ਗੁਜ਼ਾਰਾ ਇਦਾਂ ਹੀ ਆ, ਕਰੀ ਕਿਸੇ ਤੋਂ ਪੈਸੇ ਫੜ, ਕਰੀ ਕਿਸੇ ਤੋਂ ਭੈਣ ਭਰਾ ਤੋਂ ਫੜ ਕੇ ਤੁਹਾਡਾ ਗੁਜ਼ਾਰਾ ਕਰਦਾ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਵੀ ਸਾਨੂੰ ਕੋਈ ਮਾਨ ਸਰਕਾਰ ਸਹੂਲਤ ਦੇਵੇ, ਕੋਈ ਸਾਨੂੰ ਕੋਈ ਆੜੀ ਸਕੀ ਆੜੀ ਗਰੀਬ ਵਾਲੀ ਸੋਚੇ ਕੋ। ਹਾਂਜੀ, ਘਰਦਿਆਂ ਨੂੰ ਇੱਕ ਅੱਖ ਦਾ ਵਾ ਤੇ ਦੋ ਬੱਚੇ ਮੇਰੇ।
ਹੂੰ। ਕੀ ਹੋਇਆ ਅੱਖ ਨੂੰ?
ਅੱਖਾਂ ਦੇ ਇੱਕ ਅੱਖ ਲੈਟਰ ਨਹੀਂ ਹੈਗੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਇਲਾਜ ਦੀ?
ਹਾਂਜੀ ਹਾਂਜੀ, ਮੰਗ, ਹਾਂਜੀ ਹਾਂਜੀ, ਤੇ ਇਹਦਾ ਇਲਾਜ ਹੋਣਾ ਚਾਹੀਦਾ ਭਾਈ।
ਅੱਛਾ।
ਤੇ ਇਹਨਾਂ ਸੋਚਣਾ ਚਾਹੀਦਾ ਇਹਨਾਂ ਨੂੰ, ਸਾਡਾ ਸੋਚਣ ਗਰੀਬਾਂ ਦਾ।
ਕੀ ਨਾ ਭੈਂਦਰ?
ਹਾਂ, ਅਮਨ ਕੌਰ।
ਕੀ ਗੱਲ ਹੈ, ਘਰ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਘਰ ਦਾ?
ਘਰ ਦਾ ਦਵਾਈ ਬੂਟੀ ਦਾ, ਨਿਆਣੇ ਭੁੱਖੇ ਰਹਿੰਦੇ ਆ।
ਕਾਹਤੋਂ?
ਰੋਟੀ ਪਾਣੀ ਦਾ ਖਰਚਾ ਨਹੀਂ ਹੈਗਾ।
ਅੱਛਾ।
ਹਾਂਜੀ।
ਕੀ ਕੰਮ ਘਰ ਵਾਲਾ ਕੀ ਕੰਮ ਕਰਦਾ?
ਇਹ ਸਵਾਲਪੁਰ ਅੱਡੇ 'ਚ ਜੁੱਤੀਆਂ ਜੋੜੇ ਗੰਢਦਾ, ਜੇ ਘਰੇ ਆ ਜਾਂਦੀ ਚੱਪਲ ਉਹ ਗੰਢ ਲੈਂਦਾ ਹੈ।
ਅੱਛਾ।
ਹਾਂਜੀ।
ਤੇ ਉਹ ਨਹੀਂ ਕਮਾਈ ਕਰਦਾ?
ਨਹੀਂ, ਕਮਾਈ ਨਹੀਂ ਕਰਦਾ, ਕਮਾਈ ਘੱਟ ਵੱਧ ਹੀ ਕਰਦਾ।
ਕੀ ਕਿੰਨੇ ਕੁ ਲਿਆਉਂਦਾ ਦਿਹਾੜੀ ਬਣਾ ਕੇ, ਕਿੰਨੇ ਕੁ ਪੈਸੇ ਲੈ?
ਹਾਂਜੀ, 150 ਰੁਪਏ ਬਣਾ ਲਿਆਉਂਦਾ ਹੈ।
ਅੱਛਾ।
ਤੋ ਆਟਾ ਪਾਣੀ ਆ ਜਾਂਦਾ ਹੈ।
ਅੱਛਾ, ਤੇ ਤੁਹਾਨੂੰ ਕੀ ਗੱਲ?
ਸਾਡੀ ਨਿਗਾਹ ਖਰਾਬ ਆ।
ਨਿਗਾਹ ਖਰਾਬ ਹੈ?
ਹਾਂਜੀ।
ਅੱਛਾ, ਤੇ ਇਲਾਜ ਨਹੀਂ ਕਰਾਇਆ?
ਇਲਾਜ ਕਰਾਇਆ ਸੀ ਤੇ ਹੋਰ ਆਂਦੇ ਪਿਛਲੀ ਰੋਸ਼ਨੀ ਘੱਟ, ਇੱਕੋ ਹੀ ਬਣੀ, ਆਪਰੇਸ਼ਨ ਹੋਇਆ ਇੱਕ ਦਾ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੇ?
ਐ ਮੰਗ ਇਹੋ ਕਰਦੇ ਆ, ਲਾਕਡਾਊਨ ਲੱਗਾ ਵਾ ਤੇ ਨਿਆਣੇ ਭੁੱਖੇ ਰਹਿੰਦੇ ਆ ਤੇ ਖਰਚਾ ਪਾਣੀ ਸਾਡੇ ਘਰੇ ਆਵੇ।
ਅੱਛਾ, ਤੇ ਆਪਦੇ ਇਲਾਜ ਦਾ ਕੀ ਕਹਿੰਦੇ?
ਇਲਾਜ ਵੀ ਅਸੀਂ ਆਂਦੇ ਆ ਕਰਾ ਦਿਓ ਸਾਡਾ।
ਅੱਛਾ। ਠੀਕ ਨਾ ਭੈਣ ਜੀ ਤੁਹਾਡਾ?
ਸਿਮਰਨਜੀਤ ਕੌਰ।
ਕੀ ਗੱਲ ਹੈ ਜੀ, ਘਰ ਨੂੰ ਕੀ ਪ੍ਰੋਬਲਮ ਆਉਂਦੀ ਹੈ?
ਘਰ ਨੂੰ ਭਾਜੀ ਬਹੁਤ ਜ਼ਿਆਦਾ ਪਰੇਸ਼ਾਨੀ।
ਕੀ ਗੱਲ ਕੀ ਹੈ ਜੀ?
ਬਈ ਇੱਕੋ ਇੱਕ ਮੇਰਾ ਪੁੱਤ ਤੇ ਉਹ ਵੀ ਲੱਤ ਪੰਡ ਬਣ ਕੇ ਬੈਠਾ।
ਅੱਛਾ।
ਅਜੇ ਮੇਰੀ ਇੱਕ ਗੁੱਡੀ ਵਿਆਹੁਣ ਵਾਲੀ ਇੱਕ ਨਾ 22 ਸਾਲਾਂ ਦੀ।
ਅੱਛਾ।
ਤੇ ਇਹ ਤੁਹਾਨੂੰ ਪਤਾ ਵੀ ਦੋ ਦੀਆਂ ਗੁੱਡੀਆਂ ਵਾ, ਤੇ ਜੇ ਅਸੀਂ ਵਿਆਹਿਆ ਤੇ ਉਹਦੀ ਵੀ ਨਿਗਾਹ ਵੀ ਚਲੀ ਗਈ ਆ, ਮਾੜੀ ਮੋਟੀ ਜੀ ਦੇਖਦਾ ਵਾ। ਉਹ ਕਿਸੇ ਵੇਲੇ ਮੈਂ ਬਾਲਣ ਡਾਹ ਕੇ ਆਪ ਰੋਟੀ ਪਕਾ ਕੇ ਦੇਣੀ।
ਹੂੰ। ਤੇ ਕੀ ਗੱਲ ਕੀ ਆ ਹੁਣ, ਕੀ ਗੱਲ?
ਹੁਣ ਗੱਲ ਆ ਵੀ ਸਾਡਾ ਕੋਈ ਨਾ ਕੋਈ ਸਹਾਇਤਾ ਕਰੋ ਸਾਡੀ।
ਨਹੀਂ, ਕੀ ਗੱਲ, ਮੁੰਡਾ ਕੰਮ ਨਹੀਂ ਕਰਦਾ ਕੋਈ?
ਕੰਮ ਇਹ ਜੋੜੇ ਜੋੜੇ ਗੰਢਦਾ ਤੇ ਹੁਣ ਜੇ ਤੇ ਉੱਥੇ ਕੋਈ ਜੋੜਾ ਆ ਗਿਆ ਤੇ ਲੈਣ ਦੇ 10 20, ਜੇ ਨਹੀਂ ਜੇ ਬਣਿਆ ਤੇ ਨਹੀਂ।
ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਣ ਦਿਆ?
ਘਰ ਦਾ ਫਿਰ ਏਦਾਂ ਹੀ ਆ, ਜੇ ਕਿਤੇ ਲੈ ਆ ਤੇ ਕਿਤੇ ਕੁਛ ਧਰ ਕੇ ਸਬਜ਼ੀ ਖਾ ਲਈਏ, ਨਹੀਂ ਤੇ ਫਿਰ ਏਦਾਂ ਹੀ ਲੂਣ ਮਿਰਚ ਕੁੱਟ ਕੇ ਤੇ ਗੁਜ਼ਾਰਾ ਕਰ ਲਈਏ।
ਤੇ ਜਿਹੜਾ ਇਲਾਜ ਹੈ ਕੁੜੀ ਦਾ ਕਰਾਉਂਦਾ ਕਿੰਥੋਂ?
ਇਲਾਜ ਵੀ ਹੋਣਾ ਚਾਹੀਦਾ ਵਾ ਤੇ ਘਰ ਦਾ ਵੀ ਗੁਜ਼ਾਰੇ ਵਾਸਤੇ ਸਾਨੂੰ ਖਰਚਾ ਵੀ ਚਾਹੀਦਾ। ਅਜੇ ਮੇਰੀ ਗੁੱਡੀ ਵਿਆਹੁਣ ਵਾਲੀ, ਤੁਹਾਨੂੰ ਪਤਾ ਹੈ ਕਿੱਦਾਂ ਵਿਆਹੂਗਾ।
ਇਸ ਮੌਕੇ ਅਪਾਹਿਜ ਨਿਸ਼ਾਨ ਸਿੰਘ ਨੇ ਸਮਾਜ ਸੇਵੀ ਤੋਂ ਗੁਹਾਰ ਲਗਾਈ ਹੈ ਕਿ ਉਸ ਦੀ ਪਤਨੀ ਅਮਨਦੀਪ ਕੌਰ ਦਾ ਅੱਖਾਂ ਦਾ ਇਲਾਜ ਕਰਵਾ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕਣ ਅਤੇ ਬੱਚੇ ਪਾਲ ਸਕਣ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਦਾਨੀ ਸੱਜਣ ਇਸ ਪੀੜਤ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦਾ ਮੋਬਾਈਲ ਨੰਬਰ ਵੀ ਦਿੱਤਾ ਗਿਆ ਹੈ, ਤਾਂ ਜਿਸ ਨੇ ਵੀ ਇਸ ਗਰੀਬ ਪਰਿਵਾਰ ਦੀ ਮਦਦ ਕਰਨੀ ਹੋਵੇ ਤਾਂ ਉਹ ਉਹਨਾਂ ਦੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ ਹੈ। The Aone Media ਲਈ ਤਰਨ ਤਾਰਨ ਤੋਂ ਹਰਮਨ ਦੀ ਵਿਸ਼ੇਸ਼ ਰਿਪੋਰਟ।